ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਘਰ ਦੇ ਕੰਮ ਜੀ, ਤੇ ਬਣੇ ਰਹੋ ਇਸੇ ਤਰ੍ਹਾਂ। ਹਾਂਜੀ, ਹੁਣ ਆਪਾਂ ਪਸ਼ੂਆਂ ਨੂੰ ਨਵਾਉਣ ਲੱਗੇ ਹੈਗੇ ਤੇ ਪਹਿਲਾਂ ਗੋਹਾ ਟਾਲ ਦਈਏ ਤੇ ਫਿਰ ਇਹਨਾਂ ਨੂੰ ਨਵਾਵਾਂਗੇ, ਕਿਉਂਕਿ ਹੁਣ ਗਰਮੀ ਕਾਰਨ ਜੀ ਦੋ ਵਾਰੀ ਨਵਾਉਣੇ ਪੈਂਦੇ ਨੇਗੇ। ਜੋ ਜ਼ਿਆਦਾ ਗਰਮੀ ਹੋ ਗਈ ਫਿਰ ਤਿੰਨ ਵਾਰੀ ਵੀ ਨਵਾਇਆ ਕਰਾਂਗੇ, ਦੁਪਹਿਰੇ ਵੀ। ਹੁਣ ਸੁਬਾਹ ਅਤੇ ਸ਼ਾਮ ਦੋ ਵਾਰੀ, ਇੱਕ ਵਾਰੀ ਹੁਣ ਨਵਾ ਦਾਂਗੇ, ਨਵਾ ਕੇ ਫਿਰ ਅੰਦਰ ਬੰਨ੍ਹ ਦੇਵਾਂਗੇ, ਫਿਰ ਸਾਰਾ ਦਿਨ ਬੈਠੀਆਂ ਰਹਿਣਗੀਆਂ ਵਧੀਆ। ਫਿਰ ਸ਼ਾਮ ਨੂੰ ਚਾਰ ਪੰਜ ਵਜੇ ਬਾਹਰ ਕੱਢੀਆਂ, ਫਿਰ ਉਦੋਂ ਨਵਾ ਦਿਆਂਗੇ। ਕਿਉਂਕਿ ਅੱਗੇ ਜਦੋਂ ਸ਼ੈੱਡਾਂ ਥੱਲੇ ਹੁੰਦੀ ਸੀ, ਉਹ ਤਾਂ ਪੱਕਾ ਥਾਂ ਸੀਗਾ ਜੀ, ਉਹ ਤਾਂ ਮੈਂ ਦੁਪਹਿਰੇ ਵੀ ਨਵਾ ਦਿੰਦੀ ਸੀਗੀ ਅਤੇ ਪਾਣੀ ਨਿਕਲ ਜਾਂਦਾ ਸੀਗਾ। ਅਤੇ ਹੁਣ ਅੰਦਰ ਸਿਰਕੀ ਪਾਈ ਹੈ ਅਤੇ ਕੱਚਾ ਥਾਂ ਰੱਖਿਆ, ਇਸ ਕਰਕੇ ਕੱਚੇ ਥਾਂ 'ਚ ਆਪਾਂ ਨਵਾ ਨਹੀਂ ਸਕਦੇ ਹੁੰਦੇ, ਥਾਂ ਗਿੱਲਾ ਹੋ ਜਾਂਦਾ, ਚਿੱਕੜ ਹੋ ਜਾਂਦਾ, ਅਤੇ ਬਾਹਰ ਹੀ ਪੱਕਾ ਰੱਖਿਆ ਹੁਣ। ਅਤੇ ਇਸ ਲਈ ਜਦੋਂ ਸੁਬਾਹ ਬਾਹਰ ਹੁੰਦੀਆਂ ਉਦੋਂ ਨਵਾ ਦਿੰਦੇ ਹਾਂ ਅਤੇ ਜਦੋਂ ਸ਼ਾਮ ਨੂੰ ਬਾਹਰ ਕੱਢਦੇ ਹੈਗੇ ਉਦੋਂ ਨਵਾ ਦਿੰਦੇ ਹੈਗੇ। ਹੁਣ ਨਾਲ ਦੀ ਨਾਲ ਪਾਣੀ ਪੀ ਲੈਣਗੀਆਂ ਜੀ, ਨਾਲੇ ਆਪਾਂ ਇਹਨਾਂ ਨੂੰ ਨਵਾ ਦੇਵਾਂਗੇ। ਇਹ ਸਾਡਾ ਤਰਨਾਟ ਹੈ ਜੀ, ਅਤੇ ਇਹ ਹੋ ਗਿਆ ਜੀ ਤਕਰੀਬਨ ਨੌ ਦਸ ਮਹੀਨਿਆਂ ਦਾ ਹੋ ਗਿਆ, ਅਗਸਤ 'ਚ ਸੂਈ ਸੀ।
ਨੌ ਮਹੀਨੇ ਦਸ ਛੇ।
ਹਾਂਜੀ, ਇਹ ਨੌ ਮਹੀਨਿਆਂ ਦਾ ਹੋ ਚੁੱਕਿਆ ਹੈਗਾ ਅਤੇ ਦਸਵੇਂ ਮਹੀਨੇ ਨੂੰ ਨੌ ਮਹੀਨੇ ਪੂਰੇ ਹੋ ਕੇ ਦਸਵਾਂ ਮਹੀਨਾ ਲੱਗ ਚੁੱਕਿਆ ਹੈਗਾ। ਅਤੇ ਇਹਨੂੰ ਹੁਣ ਰੱਖਣਾ ਗਾ ਮੈਂ। ਸਰਦਾਰ ਜੀ ਤਾਂ ਕਹਿ ਦਿੰਦੇ ਵੀ ਇਹਦੇ ਵੱਟ ਦੇ ਰਿਉੜੀਆਂ, ਪਰ ਨਹੀਂ, ਮੈਂ ਇਹਨੂੰ ਪਾਲਣਾ ਗਾ ਹੁਣ, ਤਾਂ ਹੀ ਰੱਖਿਆ ਹੈਗਾ। ਇਹਨੂੰ ਵਧੀਆ ਆਪਾਂ ਸ਼ੌਂਕ ਨਾਲ ਪਾਲਾਂਗੇ। ਅਤੇ ਹੁਣ ਮੈਂ ਮੱਝਾਂ ਨਵਾ ਦੇਵਾਂਗੀ ਜੀ। ਓ ਹੋ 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 ਹੋ। ਇਹ ਜਮਾਂ ਬਾਜ ਲੈ ਗਈ ਹਨਾ।
ਹੂੰ।
ਕੱਟਾ ਤਾਂ ਵਧੀਆ ਬਣ ਗਿਆ ਡੱਬਿਆਂ ਵਾਲਾ। ਓ ਹੋ ਹੋ ਅੱਛਾ, ਇਧਰੋਂ ਬਣਾ ਆ। ਉਹਨੂੰ ਕਹਿੰਦੇ ਪਹਿਲਾਂ ਤਾਂ ਲੀਣ ਜੀ ਚੱਕ ਲੈ, ਫਿਰ ਧੋ ਦੇ ਸਾਰਾ। ਹੈਂ। ਮੈਂ ਕੱਲ੍ਹ ਨੂੰ ਪਾ ਦਾਂਗੇ ਏਦਾਂ ਹੀ। ਉਹ ਦੇ ਲੈ, ਉਹ ਦੇ ਲੈ। ਹੈਂ। ਇਹਨਾਂ ਕੱਟੀ ਜਾ ਤੇ ਨਾਲ ਪਰੇ ਗਾਂ। ਅੱਛਾ, ਠੀਕ ਹੈ। ਇਹ ਕਿਹੜਾ ਮੁਸਕਾਂ ਮੁੱਕੀ ਪੀਂਦੇ ਨੇ। ਹੋ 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 ਹੋ। ਥੋੜੇ ਜਿਹੇ ਨੂੰ ਅੰਦਰ ਬੰਨ ਲਾ ਦੇ, ਨਵਾ ਲੈ। ਹਾਂ ਹਾਂ ਹਾਂ, ਬੋਲ ਅਮੇ, ਬੋਲ। ਹਾਂ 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 ਹਾਂ, ਸ਼ਾਬਾਸ਼।
ਫਿਰ
ਲੋ ਜੀ, ਅੱਜ ਆਪਾਂ ਬਣਾਵਾਂਗੇ ਪਕੌੜਿਆਂ ਦੀ ਸਬਜ਼ੀ।
ਬਾਅਦ ਚ ਬੋਲੂੰਗੀ।
ਘਰੇ ਤਿਆਰ ਕਰਕੇ ਬੇਸਣ ਦੇ ਪਕੌੜੇ ਘਰੇ ਬਣਾਵਾਂਗੇ।
ਪ- ਪੱਕੇ ਜਿਹੇ ਪਕੌੜੇ ਕੱਢ ਦੋਗੇ ਹੈਂ ਮੇਰੇ ਵਾਸਤੇ, ਮੇਰੇ ਖਾਣ ਨੂੰ?
ਮੈਂ ਹਮੇਸ਼ਾ ਹੀ ਜਦੋਂ ਪਕੌੜਿਆਂ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਮੈਂ ਘਰੇ ਹੀ ਬੇਸਣ ਦੇ ਪਕੌੜੇ ਪਹਿਲਾਂ ਤਿਆਰ ਕਰਕੇ ਫਿਰ ਘਰੇ ਖੁਦ ਤਿਆਰ ਕਰਕੇ ਬਣਾਉਣੀ ਹੈਗੀ।
ਵਾਹਵਾ ਸਾਰੇ ਕੱਢ ਦੇ ਚੰਗਾ। ਹੈ ਇੰਨੇ ਕੁ ਦੀ ਬਣਾਉਂਗੇ?
ਅਸੀਂ ਕਦੇ ਦੁਕਾਨ ਤੋਂ ਵਗੈਰਾ ਤੋਂ ਨਹੀਂ ਪਕੌੜੇ ਲੈ ਕੇ ਆਉਂਦੇ, ਕਿਉਂਕਿ ਇੱਕ ਤਾਂ ਉਹਨਾਂ 'ਚ ਮਸਾਲਾ ਜ਼ਿਆਦਾ ਹੁੰਦਾ ਹੈਗਾ, ਐਸਿਡ ਬਣਾਉਂਦੇ ਨੇ,
ਤਾਂ ਬਾਹਲੇ ਥੋੜ੍ਹੇ ਆ।
ਗੰਢੇ ਪਾ ਦਾਂਗੇ ਵਿੱਚ।
ਅਤੇ ਇੱਕ ਉਹ ਜ਼ਿਆਦਾ ਫਰਾਈ ਕਰੇ ਹੁੰਦੇ ਨੇਗੇ।
ਗੰਢੇ ਨਾ ਪਾਇਓ ਅੰਮਾ, ਮੈਨੂੰ ਪਹਿਲਾਂ ਕੱਢ ਕੇ ਦੇ ਦਿਓ ਚੰਗਾ।
ਇਸ ਲਈ ਕਿਉਂਕਿ ਐਂ ਨਹੀਂ ਪਤਾ ਕਿਸੇ ਗੰਦੇ ਤੇਲ 'ਚ ਜਾਂ ਗੰਦੇ ਰਿਫਾਇੰਡ 'ਚ ਫਰਾਈ ਕਰੇ ਹੁੰਦੇ ਨੇਗੇ। ਇਸ ਲਈ ਆਪਾਂ ਥੋੜ੍ਹੇ ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ ਆਪਣੇ ਹੱਥੀਂ ਤਿਆਰ ਕਰਾਂਗੇ।
ਕਿੰਨੇ, ਦੋ ਤਿੰਨ ਮਿੰਟਾਂ ਦੀ ਬਣਾ ਲਾ?
ਦਿਖਾਉਂਦੇ ਹਾਂ ਤੁਹਾਨੂੰ।
ਦੋ ਮਿੰਟਾਂ ਦੋ ਮਿੰਟਾਂ ਦੀ ਪਕੌੜੀਆਂ ਵੱਟ ਦਾਂਗੇ ਬਣਾ।
ਹੁਣ ਮੈਂ ਆਟਾ ਗੁੰਨਦੀ ਹੈਗੀ ਬੇਸਣ ਦਾ, ਛੋਲਿਆਂ ਦਾ। ਉਹ ਇਹਨੂੰ ਕਰੜਾ ਕਰੜਾ ਗੁੰਨਣਾ ਹੁੰਦਾ ਜੀ, ਕਿਉਂਕਿ ਫਿਰ ਬਾਅਦ 'ਚ ਇਹਦੇ ਕਰੜੇ ਪਕੌੜੇ ਬਣਦੇ। ਬਹੁਤ ਘੱਟ ਪਾਣੀ ਨਾਲ ਗੁੰਨਣਾ ਪੈਂਦਾ ਇਹਨੂੰ। ਨਹੀਂ ਜੇ ਆਪਾਂ ਇਹਨੂੰ ਢਿੱਲਾ ਕਰ ਲਵਾਂਗੇ, ਥੋੜ੍ਹਾ ਜਿਹਾ ਪਾਣੀ ਵੱਧ ਪਾ ਲਵਾਂਗੇ, ਅਤੇ ਇਹ ਹੱਥਾਂ ਨਾਲ ਅਤੇ ਪਰਾਤ ਨਾਲ ਹੀ ਲੱਗ ਜੂਗਾ ਸਾਰਾ। ਇਹਨੂੰ ਕ ਢਿੱਲਾ ਬਿਲਕੁਲ ਨਹੀਂ ਕਰਨਾ ਹੁੰਦਾ, ਇਹਨੂੰ ਹਮੇਸ਼ਾ ਕਰੜਾ ਕਰੜਾ ਗੁੰਨਣਾ ਹੁੰਦਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਅਤੇ ਮੈਂ ਸੋਚਿਆ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਪਾ ਲਵਾਂ, ਅਤੇ ਸਾਰਾ ਪਾ ਕੇ ਥੋੜ੍ਹਾ ਜਿਹਾ ਹੀ ਪੈਕਟ ਵਿੱਚ ਰਹਿੰਦਾ ਹੈਗਾ, ਅਤੇ ਸਾਰਾ ਪਾ ਕੇ ਗੁੰਨ ਲਵਾਂਗੇ, ਕਿਉਂਕਿ ਪੜੇਥਣ ਵੀ ਚਾਹੀਦਾ ਹੈਗਾ। ਜਦੋਂ ਆਪਾਂ ਪਕੌੜੇ ਬਣਾਵਾਂਗੇ ਤਾਂ ਥੋੜ੍ਹਾ ਜਿਹਾ ਸੁੱਕੇ ਬੇਸਣ ਦਾ ਵੀ ਹੱਥ ਲਾਉਣਾ ਪੈਂਦਾ ਉਹਦੇ ਵਿੱਚ, ਫਿਰ ਬਣਦੇ ਨੇ ਪਕੌੜੇ।
ਲਓ ਜੀ, ਆਪਣਾ ਆਟਾ ਗੁੰਨ ਚੁੱਕਿਆ ਹੁਣ।
ਲਓ ਜੀ, ਆਪਣਾ ਬੇਸਣ ਦਾ ਆਟਾ ਗੁੰਨ ਕੇ ਤਿਆਰ ਹੈਗਾ,
ਕਿੰਨੇ ਮਿੰਟ ਰਹਿ ਗਏ? ਦੋ ਮਿੰਟ ਬਣ ਗਏ।
ਦਸ ਦਸ ਸਕਿੰਟ ਰਹਿ ਗਏ।
ਅਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਪਕੌੜੇ ਕਿਵੇਂ ਬਣਾਉਣੇ ਨੇਗੇ। ਅਤੇ ਬਹੁਤ ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਹੀ ਸਵਾਦਿਸ਼ਟ ਇਹ ਸਬਜ਼ੀ ਬਣਦੀ ਹੈਗੀ। ਬਹੁਤ ਵਧੀਆ, ਸਾਰੀਆਂ ਸਬਜ਼ੀਆਂ ਨਾਲੋਂ ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ। ਕਿਸੇ ਵੇਲੇ ਵੀ ਜਦੋਂ ਆਪਣੇ ਘਰੇ ਕੋਈ ਸਬਜ਼ੀ ਨਹੀਂ ਹੁੰਦੀ ਗੀ, ਉਦੋਂ ਆਪਾਂ ਇਹ ਬਣਾ ਸਕਦੇ ਹੈਗੇ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈ। ਇਸ ਤਰ੍ਹਾਂ ਹੱਥਾਂ 'ਤੇ ਗੋਲ ਗੋਲ ਘੁਮਾ ਕੇ, ਜਿਵੇਂ ਪਹਿਲਾਂ ਮਾਤਾਵਾਂ ਸੇਵੀਆਂ ਵੱਟਦੀਆਂ ਹੁੰਦੀਆਂ ਸੀ, ਥੋੜ੍ਹਾ ਥੋੜ੍ਹਾ ਆਟਾ ਲੈ ਕੇ ਆਪਾਂ ਹੱਥਾਂ 'ਤੇ ਪਕੌੜੇ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਸਾਰੇ ਪਕੌੜੇ ਤਿਆਰ ਕਰ ਲਾਂਗੇ ਆਪਾਂ ਥੋੜ੍ਹਾ ਥੋੜ੍ਹਾ ਬਣਾ ਕੇ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਜੀ ਆਪਣੀ ਇਹ ਸਬਜ਼ੀ। ਥੋੜ੍ਹੀ ਮਿਹਨਤ ਜ਼ਿਆਦਾ ਹੁੰਦੀ ਹੈ, ਪਰ ਬਣਦੀ ਬਹੁਤ ਵਧੀਆ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਥੋੜ੍ਹਾ ਆਟਾ ਲੈ ਕੇ ਸਾਰੇ ਪਕੌੜੇ ਵੱਟ ਲਵਾਂਗੇ। ਬਹੁਤ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਆਟਾ ਕਰੜਾ ਰੱਖਣਾ ਜੀ, ਬਸ ਇਹ ਯਾਦ ਰੱਖਿਓ, ਆਟਾ ਕਰੜਾ ਹੋਣਾ ਚਾਹੀਦਾ ਹੈਗਾ। ਢਿੱਲੇ ਆਟੇ ਦੇ ਪਕੌੜੇ ਨਹੀਂ ਬਣਦੇ ਗੇ।
ਇਸ ਤਰ੍ਹਾਂ ਜੀ ਆਪਾਂ ਸਾਰੇ ਪਕੌੜੇ ਬਣਾ ਲਵਾਂਗੇ, ਕਿਉਂਕਿ ਜੀ ਵੇਸਣ ਤਾਂ ਆਪਣੀ ਸਿਹਤ ਲਈ ਊਂ ਵੀ ਚੰਗਾ ਹੈ, ਵੈਸੇ ਵੀ ਚੰਗਾ। ਜਦੋਂ ਆਪਾਂ ਵੇਸਣ ਨੂੰ ਖਾਵਾਂਗੇ ਬਹੁਤ ਚੰਗਾ ਆਪਣੀ ਸਿਹਤ ਲਈ, ਇਹ ਕਿਸੇ ਵੀ ਤਰੀਕੇ ਨਾਲ ਆਪਣੇ ਸਰੀਰ ਦੇ ਵਿੱਚ ਜਾਵੇ। ਲਓ ਜੀ, ਆਪਾਂ ਪਕੌੜੇ ਬਣਾ ਲਏ ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਤੇਲ ਦੇ ਵਿੱਚ ਤਲ ਰਹੇ ਹੈਗੇ। ਆਹ ਦੇਖੋ, ਆਪਾਂ ਸਾਰੇ ਪਕੌੜੇ ਬਣਾ ਲਏ ਅਤੇ ਥੋੜ੍ਹਾ ਜਿਹਾ ਤੇਲ ਪਾਇਆ ਮੈਂ, ਜ਼ਿਆਦਾ ਤੇਲ ਸਰ੍ਹੋਂ ਦਾ ਨਹੀਂ ਪਾਇਆ, ਕਿਉਂਕਿ ਮੈਂ ਆਪਾਂ ਪੂਰੇ ਫੁੱਲ ਵਿੱਚ ਫਰਾਈ ਨਹੀਂ ਕਰਨੇ ਹੁੰਦੇ ਇਹ। ਬਸ ਥੋੜ੍ਹਾ ਜਿਹਾ ਦੋ ਕੜਛੀਆਂ ਤੇਲ ਪਾ ਕੇ ਇਹਨਾਂ ਨੂੰ ਆਸੇ ਪਾਸੇ ਘੁਮਾਉਣਾ ਹੁੰਦਾ ਹੈਗਾ, ਅਤੇ ਇਸ ਲਈ ਇਹਨਾਂ 'ਚ ਤੇਲ ਨਹੀਂ ਵੜਦਾ ਫਿਰ ਅਤੇ ਬਹੁਤ ਸਵਾਦਿਸ਼ਟ ਬਣਦੇ ਨੇ। ਜੇ ਪੂਰਾ ਤੇਲ ਕੜਾਹੀ ਭਰ ਕੇ ਆਪਾਂ ਇਹਦੇ ਵਿੱਚ ਫਰਾਈ ਕਰਾਂਗੇ ਤਾਂ ਇਹਨਾਂ ਦੇ ਵਿੱਚ ਤੇਲ ਬਹੁਤ ਜ਼ਿਆਦਾ ਵੜ ਜਾਂਦਾ ਹੈਗਾ ਅਤੇ ਫਿਰ ਉਹ ਸਬਜ਼ੀ ਸਵਾਦਿਸ਼ਟ ਨਹੀਂ ਬਣਦੀ ਗੀ। ਥੋੜ੍ਹਾ ਜਿਹਾ ਤੇਲ ਪਾ ਕੇ ਉਹਦੇ ਵਿੱਚ ਹੀ ਘੁਮਾਉਣਾ ਹੁੰਦਾ ਹੈਗਾ।
ਜਸਪ੍ਰੀਤ। ਪੜ੍ਹਾਈ ਵੀ ਕੀਤੀ।
ਸਾਰੇ ਪਕੌੜੇ ਆਪਾਂ ਇਸ ਤਰ੍ਹਾਂ ਹੀ ਤਲ ਲਵਾਂਗੇ। ਕਿਸੇ ਨੂੰ ਵੀ ਰੇਸ਼ਾ ਹੋਵੇ ਜ਼ਿਆਦਾ ਤਾਂ ਪਕੌੜੇ ਦੀ ਸਬਜ਼ੀ ਜ਼ਿਆਦਾ ਖਾਣ ਨਾਲ ਰੇਸ਼ਾ ਵੀ ਠੀਕ ਹੋ ਜਾਂਦਾ ਜੀ। ਛਿੱਕਾਂ, ਜ਼ੁਕਾਮ ਵਗੈਰਾ ਹੋਵੇ ਤਾਂ ਇਹ ਆਪਣੇ ਘਰੇ ਤਲ ਕੇ ਪਕੌੜੇ ਆਪਾਂ ਸਬਜ਼ੀ ਬਣਾ ਸਕਦੇ ਹੈਗੇ ਅਤੇ ਆਪਣੀ ਸਿਹਤ ਲਈ ਬਹੁਤ ਠੀਕ ਹੈ ਇਹ। ਅਤੇ ਪਲੀਜ਼ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਸਾਰੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਸਾਡਾ ਹੌਸਲਾ ਵੱਧਦਾ ਅਤੇ ਅੱਗੇ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈਗਾ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੇ ਤੱਕ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਇਸ ਤਰ੍ਹਾਂ ਜੀ ਆਪਾਂ ਸਾਰਾ ਅੱਜ ਬਣਾਵਾਂਗੇ ਪਕੌੜਿਆਂ ਦੀ ਸਬਜ਼ੀ, ਤੁਹਾਨੂੰ ਦਿਖਾ ਰਹੇ ਹਾਂ। ਅਤੇ ਲੋ ਜੀ, ਆਪਣੇ ਪਕੌੜਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਇਸ ਤਰ੍ਹਾਂ ਜੀ ਸਾਰੇ ਪਕੌੜਿਆਂ ਦੀ ਸਬਜ਼ੀ ਮੈਂ ਇਹਦੇ ਵਿੱਚ ਬਣਾ ਲਈ ਹੈਗੀ ਅਤੇ ਬਣ ਕੇ ਤਿਆਰ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਦੱਸਿਓ ਤੁਹਾਡੀ ਸਬਜ਼ੀ ਕਿਵੇਂ ਲੱਗੀ। ਤਦ ਤੱਕ ਦਿਓ ਇਜਾਜ਼ਤ। ਸਤਿ।